ਬਾਬੇ ਆ ਤਾਂ ਵਿਆਹ ਦੇ ਵਿੱਚ ਲਾੜੇ ਦੇ ਨਾਲ ਧੱਕਾ ਹੀ ਹੋ ਗਿਆ। ਲਾੜੇ ਦੇ ਚਾਅ ਧਰੇ ਧਰਾਈ ਰਹਿ ਗਏ, ਕਿਉਂਕਿ ਵਿਚੋਲਣ ਵਿਆਹ ਦੇ ਵਿੱਚੋਂ ਪੈਸੇ ਲੈ ਕੇ ਹੋ ਗਈ ਫਰਾਰ।
ਮੈਨੂੰ ਆਂਦੀ 4 ਤਰੀਕ ਦੀ ਤੇਰੀ ਬਰਾਤ ਆ, ਠੀਕ ਹੈ, 20 ਪੋਹ ਦਾ ਆਨੰਦ ਦਵਾ ਦੂੰਗੀ ਮੈਂ ਜੀ, ਠੀਕ ਹੈ ਜੀ। ਇਹਨੇ ਮੁੜ ਕੇ ਅਸੀਂ ਫੋਨ ਲਾਈ ਗਏ ਤੜਕੇ, ਆਂਦੀ ਵੀ ਮੈਂ 10,000 ਰੁਪਈਆ ਲੈ ਕੇ ਜਾਊਂਗੀ, ਠੀਕ ਹੈ ਜੀ। 10,000 ਰੁਪਈਆ ਦੇ ਤਾ 8 ਵਜੇ ਨੂੰ। ਕਹਿੰਦੀ ਮੈਂ ਜਾਂਦੀ ਹਾਂ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ। ਜਾ ਕੇ ਇਹਨੇ ਅਸੀਂ ਫੋਨ ਲਾਇਆ, ਆਂਦੀ ਵੀ 2:30 ਵਜੇ ਤੁਸੀਂ ਤੋਰੋ ਜੇ ਬਰਾਤ। 2:30 ਵਜੇ ਫੋਨ ਲਾਇਆ, ਉਦੋਂ ਬਾਅਦ ਇਹਨੇ ਫੋਨ ਨਹੀਂ ਚੱਕਿਆ ਗਾ। ਘਰੇ ਆ ਕੇ ਆਂਦੀ ਕਿ ਕੁੜੀ ਭੱਜ ਗਈ। ਮੁੜ ਕੇ ਅਸੀਂ ਕਿਹਾ ਫੇਰ ਇੱਕ ਵਾਰੀ ਪੁੱਛ ਲਾ, ਉਹ ਆਂਦੀ ਕੁੜੀ ਦਾ ਭਰਾ ਮਰ ਗਿਆ ਜੀ।
50,000 ਲੈ ਕੇ ਮੈਨੂੰ ਆਂਦੀ ਵੀ ਕੋਈ ਚੱਕਰ ਨਹੀਂ ਗਾ, ਵੀ ਕੁੜੀ ਦਾ ਮਾਂ ਪਿਓ ਹੈ ਨਹੀਂ ਗਾ। ਆਂਦੀ ਅਖੇ ਵੀ ਮੈਂ ਆਪੇ ਸ਼ਗਨ ਪਾਉਂਗੀ, ਸਾਰਾ ਕੁਛ ਮੈਂ ਆਪੇ ਕਰੂੰਗੀ, ਕੋਈ ਟੈਨਸ਼ਨ ਨਹੀਂ ਗੀ। ਆਹ ਵੇਖ ਲਓ, 50,000 ਰੁਪਈਆ ਲੈ ਗਈ ਆ, ਸਬਜ਼ੀਆਂ ਪਈਆਂ, ਸਾਰਾ ਕੁਛ ਪਿਆ ਤੇ ਆਹ ਟੈਂਟ ਲੱਗਿਆ ਪਿਆ, ਇਹਦਾ ਖਰਚਾ ਵੇਖ ਲਓ, ਡੀਜੇ ਵਾਲਿਆਂ ਦੇ ਖਰਚੇ ਵੇਖ ਲਓ।
ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਮੁਕਤਸਰ ਸਾਹਿਬ ਦੀਆਂ ਨੇ, ਜਿੱਥੇ ਇੱਕ ਨਵੀਂ ਘਟਨਾ ਵੇਖਣ ਨੂੰ ਮਿਲੀ ਕਿ ਜਦੋਂ ਵਿਆਹ ਵਾਲੇ ਮੁੰਡੇ ਦੇ ਵਿਆਹ ਦੇ ਚਾਅ ਅਜੇ ਪੂਰੇ ਹੀ ਹੋਏ ਨਹੀਂ ਸੀ ਕਿ ਪਤਾ ਚੱਲਿਆ ਕਿ ਵਿਚੋਲਨ ਪੈਸੇ ਲੈ ਕੇ ਫਰਾਰ ਹੋ ਗਈ ਹੈ ਤੇ ਮੁੰਡੇ ਦੇ ਘਰ ਲੱਗਿਆ ਟੈਂਟ ਵੀ ਲਗਾਇਆ ਰਹਿ ਗਿਆ ਤੇ ਮਠਾਈਆਂ ਵੀ ਪੱਕੀਆਂ ਪਕਾਈਆਂ ਰਹਿ ਗਈਆਂ। ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਕਿ ਵਿਚੋਲਨ ਦੇ ਵੱਲੋਂ ਉਹਨਾਂ ਤੋਂ 50,000 ਦੀ ਮੰਗ ਕੀਤੀ ਗਈ ਸੀ ਕਿ ਅਸੀਂ ਤੁਹਾਡੇ ਮੁੰਡੇ ਦਾ ਵਿਆਹ ਖੁਦ ਕਰ ਦੇਵਾਂਗੇ, ਪਰ ਜਦੋਂ ਬਰਾਤ ਲੈ ਕੇ ਜਾਣੀ ਸੀ ਤਾਂ ਵਿਆਹ ਦੇ ਚਾਅ ਧਰੇ ਧਰਾਈ ਰਹਿ ਗਏ, ਕਿਉਂਕਿ ਪਤਾ ਲੱਗਾ ਕਿ ਵਿਚੋਲਨ ਤਾਂ 50,000 ਰੁਪਏ ਲੈ ਕੇ ਫਰਾਰ ਹੋ ਚੁੱਕੀ ਹੈ ਤੇ ਹੁਣ ਵਿਆਹ ਵਾਲੇ ਮੁੰਡੇ ਦਾ ਰੋ ਰੋ ਬੁਰਾ ਹਾਲ ਹੈ ਤੇ ਬਰਾਤ ਲਈ ਆਈਆਂ ਗੱਡੀਆਂ ਨੂੰ ਵੀ ਵਾਪਸ ਖਾਲੀ ਮੋੜਨਾ ਪਿਆ।
ਇਹ ਆਂਦੇ ਜੀ ਥੋੜਾ ਸ਼ਗਨ ਪਾਉਣੀ ਆ ਮੈਂ, ਇਹਨੇ ਆਪ ਹੀ ਪਾਇਆ, ਆਂਦੀ ਕੁੜੀ ਦੇ ਪਿਓ ਹੈ ਨਹੀਂ ਗਾ ਜੀ, ਠੀਕ ਹੈ ਜੀ। ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ, ਠੀਕ ਹੈ। ਅਸੀਂ ਆਖਿਆ ਚਲੋ ਜੀ ਠੀਕ ਹੈ, ਪਿੰਡ ਦਾ ਮਸਲਾ, ਅਸੀਂ ਜ਼ਿੰਮੇਵਾਰੀ। ਇਹ ਆਂਦੀ ਮੇਰੀ ਜ਼ਿੰਮੇਵਾਰੀ ਆ, ਅਸੀਂ ਆਖਿਆ ਚੱਲ ਠੀਕ ਹੈ ਜੀ। ਇਹਨੇ ਸ਼ਗਨ ਪਾਤਾ ਮੈਨੂੰ। ਮੈਨੂੰ ਆਂਦੀ 4 ਤਰੀਕ ਦੀ ਤੇਰੀ ਬਰਾਤ ਆ, ਠੀਕ ਹੈ, 20 ਪੋਹ ਦਾ ਆਨੰਦ ਦਵਾ ਦੂੰਗੀ ਮੈਂ ਜੀ, ਠੀਕ ਹੈ ਜੀ। ਇਹਨੇ ਮੁੜ ਕੇ ਅਸੀਂ ਫੋਨ ਲਾਈ ਗਏ ਤੜਕੇ, ਆਂਦੀ ਵੀ ਮੈਂ 10,000 ਰੁਪਈਆ ਲੈ ਕੇ ਜਾਊਂਗੀ, ਠੀਕ ਹੈ ਜੀ। 10,000 ਰੁਪਈਆ ਦੇ ਤਾ 8 ਵਜੇ ਨੂੰ। ਕਹਿੰਦੀ ਮੈਂ ਜਾਂਦੀ ਹਾਂ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ। ਜਾ ਕੇ ਇਹਨੇ ਅਸੀਂ ਫੋਨ ਲਾਇਆ, ਆਂਦੀ ਵੀ 2:30 ਵਜੇ ਤੁਸੀਂ ਤੋਰੋ ਜੇ ਬਰਾਤ। 2:30 ਵਜੇ ਫੋਨ ਲਾਇਆ, ਉਦੋਂ ਬਾਅਦ ਇਹਨੇ ਫੋਨ ਨਹੀਂ ਚੱਕਿਆ ਗਾ। ਘਰੇ ਆ ਕੇ ਆਂਦੀ ਕਿ ਕੁੜੀ ਭੱਜ ਗਈ। ਮੁੜ ਕੇ ਅਸੀਂ ਕਿਹਾ ਫੇਰ ਇੱਕ ਵਾਰੀ ਪੁੱਛ ਲਾ, ਉਹ ਆਂਦੀ ਕੁੜੀ ਦਾ ਭਰਾ ਮਰ ਗਿਆ ਜੀ। ਹੁਣ ਅਸੀਂ ਮਜ਼ਦੂਰੀ ਕਰਨ ਵਾਲੇ ਆ, ਮੇਰਾ ਪਿਓ ਵੀ ਮਜ਼ਦੂਰੀ ਕਰਦਾ, ਮੈਂ ਵੀ ਕਰਦਾ ਜੀ। ਅਸੀਂ ਗਰੀਬ ਬੰਦੇ ਆ ਜੀ, ਸਾਡਾ 3-4 ਲੱਖ ਰੁਪਈਆ ਖਰਚਾ ਆਇਆ। ਸਾਨੂੰ ਇਹ ਗੱਲ ਦਾ ਇਨਸਾਫ ਦਿੱਤਾ ਜਾਵੇ।
ਇਹਨੇ ਕਿੰਨੇ ਪੈਸੇ ਲਏ ਸੀ ਤੁਹਾਡੇ ਤੋਂ?
ਇਹਨੇ ਸਾਡੇ ਤੋਂ 50,000 ਰੁਪਈਆ ਲਿਆ ਸੀ।
ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ?
ਹਾਂਜੀ।
ਮੇਰੇ ਇਹ ਰਿਸ਼ਤੇਦਾਰ ਆ ਵੀਰ ਜੀ, ਇਹ ਮੇਰੇ ਸਾਲਾ ਸਾਹਿਬ, ਉਹ ਮੇਰੇ ਮਾਮਾ ਜੀ ਆ ਤੇ ਇਹਨਾਂ ਨੇ ਵੀਰ ਜੀ ਇੱਥੇ ਆਪਣਾ ਵਿਚੋਲਨ ਨੇ ਇਹਨਾਂ ਨੂੰ ਧੋਖਾਧੜੀ ਕੀਤੀ ਹੈ। ਵਿਚੋਲਨ ਨੇ ਪੂਰੀ 420 ਕੀਤੀ ਹੈ ਜੀ ਇਹਨਾਂ ਨਾਲ। ਪੈਸਾ ਇਹਨਾਂ ਤੋਂ 50,000 ਰੁਪਈਆ ਪਹਿਲਾਂ ਲੈ ਚੁੱਕੀ ਹੈ। ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ 4 ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ। ਉਹ 10,000 ਰੁਪਈਆ ਫੇਰ ਲੈ ਕੇ ਉਥੋਂ ਕੁੜੀ ਵਾਲਿਆਂ ਦੇ ਘਰ ਗਈ, ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਆ। ਅਸੀਂ ਉਸ ਤੋਂ ਬਾਅਦ ਉਹਨੂੰ ਜੀ 2-4 ਘੰਟੇ ਫੋਨ ਟਰਾਈ ਕੀਤਾ, ਪਰ ਉਹਨੇ ਸਾਡਾ ਫੋਨ ਨਹੀਂ ਚੱਕਿਆ।
ਤੇ ਫਿਰ ਉਹ ਆ ਕੇ ਜੀ ਘਰੇ ਆ ਕੇ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਹੈ, ਸਾਡੇ ਘਰ ਨਹੀਂ ਆਈ ਅਜੇ। ਘਰੇ ਆਪਦੇ ਆ ਕੇ ਕਹਿੰਦੀ ਉਹਨਾਂ ਦੀ ਕੁੜੀ ਭੱਜ ਗਈ ਹੈ। ਅਸੀਂ ਫਿਰ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਇੱਦਾਂ ਨਾ ਕਰੋ, ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਆ ਪਿੰਡ ਦੇ ਵਿੱਚ, ਵੀ ਸਾਡਾ ਕੋਈ ਹੱਲ ਕਰੋ। ਤੇ ਫਿਰ ਕਹਿੰਦੀ ਮੈਂ ਚੱਲ ਕੋਈ ਨਾ ਕਿਸੇ ਪਾਸੇ ਹੋਰ ਟਰਾਈ ਕਰਦੀ ਹਾਂ। ਟਰਾਈ ਕੀ ਕਰਨੀ ਸੀ, ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਧੋਖਾਧੜੀ ਵਿੱਚ ਉਹ ਸਾਡੇ ਤੋਂ 50,000 ਰੁਪਈਆ ਵੀ ਲੈ ਗਈ ਹੈ। ਸਾਡਾ ਜਿਹੜਾ ਖਰਚਾ ਵੀਰ ਜੀ, ਇਹ ਹੁਣ ਵੇਖ ਲਓ ਵੀ 3-4 ਲੱਖ ਰੁਪਈਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਹਾਂ ਇਹ ਤੋਂ ਪਹਿਲਾਂ। ਤੇ ਇਹ ਗਰੀਬ ਬੰਦਾ ਸੀਰੀ ਲੱਗਦਾ ਵਿਚਾਰਾ, ਇਹਦੀ ਮਦਦ ਸਾਨੂੰ ਇਨਸਾਫ ਚਾਹੀਦਾ, ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ।